ਨਹੀਂ, ਸਿੰਪਲ, ਯੋਰ ਕੁਐਸਚਨ is ਕਿ ਭਾਈ ਸਰਕਾਰ ਝੁਕੇਗੀ? ਭਾਈ, ਮੈਂ ਤੁਹਾਨੂੰ ਲਿਖ ਕੇ ਦੇ ਰਿਹਾ, ਸਰਕਾਰ ਬਿਲਕੁਲ ਨਹੀਂ ਝੁਕੇਗੀ। ਉਹਨਾਂ ਦੀ ਸਿਹਤ ਤੇ ਕੋਈ ਅਸਰ ਨਹੀਂ ਪੈਣਾ ਤੇ ਨਾ ਪਵੇਗਾ। ਹੁਣ ਦੋ ਰੀਜ਼ਨ ਸੁਣ ਲਓ ਮੈਂ ਕਹਿ ਕਿਉਂ ਰਿਹਾ ਵਾਂ। ਪਹਿਲੀ ਗੱਲ, ਪਹਿਲੀ ਵਾਰੀ 733 ਬੰਦਿਆਂ ਦੀ ਜਾਨ ਗਈ ਸੀ, ਇਹਨਾਂ ਦੀ ਸਿਹਤ ਤੇ ਕੋਈ ਜੂੰ ਨਹੀਂ ਸਰਕੀ। Second time 28 people have gone, nothing. ਫਿਰ 28 ਜਿਹੜੇ ਹਰਿਆਣਾ ਦੇ ਗਏ ਸੀ, ਉਹ ਪੁਲਿਸ ਵਾਲਿਆਂ ਜਿਹਨਾਂ ਨੇ ਤੇ ਆਪਣੀਆਂ ਗੋਲੀਆਂ ਚਲਾਈਆਂ ਸੀ ਜਾਂ ਗੈਸ ਸੁੱਟੀ ਸੀ, ਦੇ ਵਰ ਆਨਰਡ, ਠੀਕ ਹੈ। ਐਂਡ ਜੇ ਤੀਜੀ ਲੈ ਲਓ, ਉਹ ਕਹਿੰਦੇ ਜੇ ਹੋਰ ਮਿਰਚਾਂ ਲਾਣੀਆਂ ਨੇ ਤੇ Prime Minister has time for that Kapoor family. Due regards to Raj Kapoor, no problem. A prime minister who knows ਕਿ ਪਿਛਲੇ 10 ਮਹੀਨਿਆਂ ਦੇ ਇੱਥੇ ਬੰਦੇ ਬੈਠੇ ਨੇ, he cannot spare a few minutes with them, but with the film industry. That shows clearly ਕਿ ਉਹਨਾਂ ਦੀ ਇੰਟੈਂਸ਼ਨ ਹੀ ਨਹੀਂ ਹੈ ਤੇ ਇਹ ਬਿਲਕੁਲ ਨਹੀਂ ਹੋਏਗਾ। ਐਂਡ ਦੇਖੋ, ਕਿਸਾਨਾਂ ਨੂੰ ਜੇ ਚਾਹੀਦਾ ਹੈ ਤਾਂ they will have to get together and change the strategy. ਜੇ ਸਟ੍ਰੈਟਜੀ ਨਹੀਂ ਚੇਂਜ ਕਰਨਗੇ, ਭਾਵੇਂ ਮੈਂ ਕਹਿੰਦਾ ਜਿੰਨੇ ਮਰਜ਼ੀ ਇਕੱਠੇ ਹੋ ਜਾਣ ਆਲ ਇੰਡੀਆ, ਕੋਈ ਫਰਕ ਨਹੀਂ ਪੈਣਾ। ਸੋ ਮਾਈ ਆਨਸਰ is ਕੋਈ ਫਰਕ ਨਹੀਂ ਪੈਣਾ।
ਪਰ ਕਿਹੋ ਜਿਹੀ ਸਟ੍ਰੈਟਜੀ ਬਦਲਣ ਦੀ ਲੋੜ ਆ, ਕੀ ਕਰਨ ਦੀ ਲੋੜ ਆ?
ਤੇ ਦੇਖੋ, ਇਹ ਰੀਜ਼ਨ ਜੇ ਤਾਂ ਮੈਨੂੰ ਥੋੜਾ ਟਾਈਮ ਦਿਓ ਤਾਂ I can ਕਰ ਸਕਦੇ ਹਾਂ। ਦੇਖੋ, ਸਟਾਪ ਕਹਿੰਦਾ, don't be a beggar. ਅਰੇ, you are feeding the country, your strength, play to your strength. ਪੁਰਾਣੀ ਕਹਾਵਤ ਹੈ, when you go to ਕਿਸੇ ਵੀ ਫਾਈਟ, ਕਿਸੇ ਚ ਵੀ, you play to your strength. Your strength is ਕਿ you are the producer, you are the feeder, why are you begging? ਤੁਸੀਂ ਕੱਟ ਸ਼ਾਰਟ ਨੇ, ਮਤਲਬ ਸਿੰਪਲ ਜਿਹੀ ਗੱਲ, ਕੱਟ ਸ਼ਾਰਟ ਨੇ ਪ੍ਰੋਡਕਸ਼ਨ, ਇਹਨਾਂ ਦੇ ਹੁਣੇ ਲਾਲੇ ਪੈ ਜਾਣਗੇ। He has promised 82 crore people 5 kg per person per month. ਠੀਕ ਹੈ।
ਪਰ ਫਿਰ ਜੇ ਤੁਸੀਂ ਆਪਣੀ ਪ੍ਰੋਡਕਸ਼ਨ ਘਟਾ ਦੋਗੇ ਤੇ ਫਿਰ ਤੁਹਾਡੇ ਆਪਣੇ ਢਿੱਡ ਤੇ ਲੱਤ ਵੱਜੂਗੀ ਫਿਰ।
No, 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 why no, no? ਅਰੇ, ਪੰਜਾਬ ਤੁਸੀਂ ਆਪਣੀ ਉਗਾਓ ਜਿੰਨੀ ਲੋੜ ਹੈ। ਹਨਾ, you take care of Punjab and ਆਪਣਾ ਪੰਜਾਬੀਅਤ ਜਿਸ ਇਸ ਵੇਲੇ center is against Punjab and ਪੰਜਾਬੀਅਤ।
ਪਰ ਉਹਦੇ ਲਈ ਤੇ ਫਿਰ ਘੁੰਮਣ ਸਾਹਿਬ, ਰਾਜ ਸਰਕਾਰ ਨੂੰ ਮਦਦ ਕਰਨ ਦੀ ਲੋੜ ਹੈ ਨਾ ਵੀ ਜਿਹੜੀਆਂ ਫਸਲਾਂ ਪੰਜਾਬ 'ਚ ਲੋੜ ਆ, ਉਹਨਾਂ ਨੂੰ, ਕਿਸਾਨਾਂ ਨੂੰ ਕਹੋ ਵੀ ਆਹ ਉਗਾਓ ਤੇ ਉਹ ਖਰੀਦੋ ਤੇ ਲੋਕਾਂ ਦੇ ਵਿੱਚ ਵੰਡੋ।
Exactly. But this is precisely I was coming to. So why go to Delhi? ਅਰੇ, ਉਹ ਤੁਹਾਡੀ ਸ਼ਕਲ ਵੇਖਣ ਨੂੰ ਤਿਆਰ ਨਹੀਂ, ਉਹ 100 ਬੰਦੇ ਅਲਾਉ ਨਹੀਂ ਕਰਨ ਦੇ ਆਪਾਂ ਕਿਤੇ ਪੈਦਲ ਆਉਣ ਲਈ, ਤੇ ਤੁਸੀਂ ਤੇ ਉਹ ਕੰਧ ਦੇ ਸਿਰ ਜਿਹੜੀ, ਮਤਲਬ to put it very shortly, a wall you cannot break with a sledgehammer, you are trying to break it with your head, which is already injured. So ਤੁਹਾਡੀ ਗੱਲ ਬਿਲਕੁਲ ਸਹੀ, ਮੈਂ ਕਹਿ ਰਿਹਾ ਸੀ ਤੇ ਪੰਜਾਬ ਗਵਰਨਮੈਂਟ ਇਹਨਾਂ ਨੂੰ ਘੇਰੋ ਨਾ ਤੇ ਲੋਕਲ ਨੇ ਜਿੰਨੇ ਆਪਣੇ 117 ਐਮਐਲਏ ਨੇ, ਫੜੋ ਇਹਨਾਂ ਨੂੰ।
ਹੂੰ ਹੂੰ ਹੂੰ
ਇਹ ਐਗਰੀਕਲਚਰ ਜੋ ਵੀ ਡਿਪਾਰਟਮੈਂਟ ਹੈਗਾ ਤੇ ਆਪਣਾ ਆਪਣੇ ਘਰ ਨੂੰ ਆਪ ਸਾਂਭੀਏ ਨਾ। ਸੈਂਟਰ ਨਾਲ ਆਪਾਂ ਕਿੱਥੇ ਮੱਥਾ ਮਾਰ ਲਾਂਗੇ, ਨੋਇੰਗ ਵੈਰੀ ਵੈਲ ਉੱਥੋਂ ਕੁਝ ਨਹੀਂ ਮਿਲਣਾ, ਅੰਡਰਲਾਈਨ ਆ।
ਬਿਲਕੁਲ ਠੀਕ ਹੈ,
ਸੋ ਵੰਸ ਅਗੇਨ, ਜੇ ਕਰਨਾ ਹੈ ਸਟ੍ਰੈਟਜੀ ਬਦਲੋ, ਆਪਣਾ ਆਪਣਾ ਕੀ ਕਹਿੰਦਾ, ਪੰਜਾਬ ਸਰਕਾਰ ਨੂੰ ਫੜੋ ਬਿਲਕੁਲ।
ਮਿਹਰਬਾਨੀ, ਮਿਹਰਬਾਨੀ, thank
diversification ਦੀ ਇੰਨੀਆਂ ਗੱਲਾਂ ਹੋ ਰਹੀਆਂ ਨੇ, ਉਹ ਤੇ ਕਿਉਂ ਨਹੀਂ ਹੋ ਰਹੀਆਂ, ਹਨਾ?
sure, thank you, thank you Captain ਘੁੰਮਣ ਕਹਿ ਰਹੇ ਨੇ ਕਿ ਆਪਣੀ ਸਟ੍ਰੈਟਜੀ ਬਦਲੋ ਔਰ ਪੰਜਾਬ ਨੂੰ ਫੀਡ ਕਰੋ, ਬਾਹਰ ਉੱਥੇ ਭੇਜਣ ਦੀ ਲੋੜ ਨਹੀਂ ਅਨਾਜ ਦੀ। Play to your strength.